ਦੇ ਵਾਸਤੇ ਅਮਸਾ ਜ਼ਿਲ੍ਹੇ ਦੇ ਸਾਡੇ ਐਮਐਲਏ ਸਹਿਬਾਨ ਸਾਡੇ ਹਲਕਾ ਅੰਚਾਸ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਅਸੀਂ ਇਲੈਕਸ਼ਨ ਦੀ ਸੁਵਿਖਿਆ ਕੀਤੀ ਹੈ ਸਾਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੁਝ ਗਾਈਡਲਾਈਨ ਦਿੱਤੀਆਂ ਇਲੈਕਸ਼ਨ ਕੈਂਪੇਨ ਦੇ ਬਾਅਦ ਸਾਡੀ ਇਲੈਕਸ਼ਨ ਕੈਂਪੇਨ ਬਹੁਤ ਵਧੀਆ ਚੱਲ ਰਹੀ ਹੈ ਪਰ ਹੋਰ ਵੀ ਉਹਨਾਂ ਨੇ ਸਾਨੂੰ ਜਿਹੜਾ ਉਹ ਗਾਈਡ ਕੀਤਾ ਕਿ ਕਿੱਦਾਂ-ਕਿੱਦਾਂ ਆਪਾਂ ਇਲੈਕਸ਼ਨ ਜਿਹੜੀ ਲੜਨੀ ਹੈ ਸੋ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹ ਸੀਗਾ ਕਿ ਅਮਰਸਰ ਦੀ ਲੋਕ ਸਭਾ ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਉਹਦੀ ਲੀਡ ਕਿੰਨੀ ਵਧਾਉਣੀ ਹੈ ਕਿੱਦਾਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਲੈਣੀਆਂ ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਸਾਰੇ ਐਮਐਲਏ ਸਾਹਿਬਾਨ ਨੇ ਆਪ ਆਪਣੇ ਹਲਕੇ ਦਾ ਜਿਹੜੀਆਂ ਰਿਪੋਰਟਾਂ ਦਿੱਤੀਆਂ ਪੀ ਅਸੀਂ ਹੁਣ ਤੱਕ ਕੀ ਕਰ ਲਿਆ ਕਿੰਨਾ ਕੰਮ ਕਰ ਲਿਆ ਕਿੰਨੀਆਂ ਮੀਟਿੰਗਾਂ ਕਰ ਲਈਆਂ ਅੱਗੇ ਅਸੀਂ ਕਿੱਦਾਂ ਮੀਟਿੰਗਾਂ ਕਰਦੀਆਂ ਉਹ ਸਾਨੂੰ ਸੀਐਮ ਸਾਹਿਬ ਨੇ ਗੱਲ ਕਾਬਲੇਜ ਕਿਹਨੂੰ ਮੰਨਦੇ ਹੋ ਤੁਸੀਂ ਕਾਂਗਰਸ ਦਾ ਗੱਡ ਰਹੇ ਹੋ ਮੇਰੇ ਸਰ ਸਾਡੇ ਲਈ ਕੋਈ ਕੋਈ ਮੁਕਾਬਲਾ ਨਹੀਂ ਹੈ ਅਸੀਂ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਅਸੀਂ 13 ਦੀਆਂ 13 ਸੀਟਾਂ ਜਿੱਤਦੇ ਸਾਡੇ ਵੱਲੋਂ ਉੱਥੇ ਕੋਈ ਕਾਲੀ ਆ ਜੇ ਕੋਈ ਕਾਂਗਰਸੀ ਆ ਜੇ ਕੋਈ ਭਾਜਪਾ ਵਾਲਾ ਆ ਜੇ ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ ਚ ਦੀ ਦਿੱਸਦਾ ਆ ਮਾਦੀ ਪਾਰਟੀ ਬਹੁਤ ਸ਼ਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤ ਲਈ ਲੋਕਾਂ ਚ ਕਿਦਾਂ ਜਾ ਰਹੇ ਹੋ ਤੁਹਾਡਾ ਸਾਹਿਬ ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ ਚ ਉਹ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ ਸਰ ਅੱਜ ਉਹ 10 ਸਾਲ ਅਮਰੀਕਾ ਦੇ ਰਾਜਦੂਤ ਰਹੇ ਸਭ ਤੋਂ ਵੱਡਾ ਰਾਜਦੂਤ ਜਿਹੜਾ ਜਿਹਦੀ ਸਭ ਤੋਂ ਵੱਧ ਪਾਵਨ ਹੁੰਦੀ ਆ ਉਹ ਵਹਿ ਕੇ ਕੋੜੋਂ ਆਇਆ ਇਲੈਕਸ਼ਨ ਲੜਨ ਵਾਸਤੇ ਜਦੋਂ ਜੇਤਲੀ ਸਾਹਿਬ ਆਏ ਸੀ ਪਹਿਲਾਂ ਤਾਂ ਅੰਬਸਰ ਦੇ ਵਿੱਚ ਅਜ ਤੱਕ ਬੀਜੇਪੀ ਨੂੰ ਆਪਣਾ ਕੈਂਡੀਡੇਟ ਦੀ ਲੱਭਾ ਪਹਿਲਾਂ ਸਿੱਧੂ ਨੂੰ ਲਿਆਏ ক্রিকেট ਤੋਂ ਦੋ ਵਾਰ ਉਹਨੂੰ ਫੇਰ ਜੇਤਲੀ ਸਾਹਿਬ ਆਏ ਉਹ ਵੀ ਕਹਿੰਦੇ ਵੀ ਮੈਂ ਸਟੇਡੀਅਮ ਬਣਾ ਦੇਣਾ ਫਿਰ ਪੁਲੀ ਸਾਹਿਬ ਆਏ ਉਹ ਵੀ ਕਹਿੰਦੇ ਵੀ ਮੈਂ ਸਟੇਡੀਅਮ ਬਣਾ ਦੇਣਾ ਹੁਣ ਇਹ ਸੱਧੂ ਸਾਹਿਬ ਆ ਗਿਆ ਇਹ ਵੀ ਕਹਿੰਦੇ ਸਟੇਡੀਅਮ ਬਣਾ ਦੇਣਾ ਉਹ ਐ ਸਮਝਦੇ ਜਿੱਦਾਂ ਗੁਰੂ ਦੀ ਨਗਦੀ ਦੇ ਲੋਕ ਜਿਹੜੇ ਆ ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਰਹੇ ਸਾਹ ਤੁਸੀਂ ਹਰ ਵੋਟ ਦੇ ਵਿੱਚ ਹਰ ਇਲੈਕਸ਼ਨ 'ਚ ਨਵੇਂ ਮੀਤਵਾਰ ਲਾ ਕੇ ਨਵੇਂ ਨਵੇਂ ਲਾਦੇ ਲਾਉਂਦੇ ਹੋ ਕਰਕੇ ਵੀ ਦਿਖਾਓ ਸਾਹਿਬ ਨਾ ਜੇਤਲੀ ਜੀ ਨੇ ਕੁਝ ਕੀਤਾ ਨਾ ਪੂਰੀ ਜੀ ਨੇ ਕੁਝ ਕੀਤਾ ਤੇ ਇਹਨਾਂ ਵਿਚਾਰਦੇ ਨੇ ਕੀ ਕਰਦਾ ਜਿਹੜੇ ਜਿਹੜੇ ਸਾਹ ਜਿਹੜੇ ਪ੍ਰੈਜ਼ੈਂਟ ਜੌਬ ਦੇ ਵਿੱਚ ਐਡੇ ਵੱਡੇ ਦੁੱਤਪੇ ਦੇ ਹੋਣ ਤੇ ਕਦੀ ਉਹਨਾਂ ਪੰਜਾਬ ਲਈ ਹਾ ਦਾ ਨਾ ਦਾ ਦੀ ਮਾਰਿਆ ਕਦੀ ਉਹਨਾਂ ਅੰਮ੍ਰਿਤਸਰ ਲਈ ਹਾ ਦਾ ਨਾ ਦਾ ਦੀ ਮਾਰਿਆ ਇਹ ਕਰਕੇ ਅੰਮ੍ਰਿਤਸਰ ਦੀ ਇਹ ਪਤਾ ਪਹਿਲੀ ਗੱਲ ਤੇ ਭਾਜਪੀ ਦੇ ਵਿਰੁੱਧ ਸਰਾਂ ਬਸਾ ਦੀ ਸਾਰਾ ਪੰਜਾਬ ਹੀ ਖੜਾ ਉਹਨਾਂ ਦੀ ਕਿੰਨੇ ਗੱਲ ਸੁਣਨੀ ਆ ਦੂਜੀ ਗੱਲ ਇਹ ਕਿ ਉਹਨਾਂ ਦਾ ਵਿਅਕਤੀਗਤ ਕੋਈ ਇਦਾਂ ਦਾ ਅਸਰ ਨਹੀਂ ਕੁਛ ਨਹੀਂਗਾ ਮੈਂ ਕਿਹਾ ਲੋ ਬਹੁਤ ਚਿਰ ਬਾਅਦ ਕਿਤੇ ਜਵਾਨੀ ਦੇ ਟਾਈਮ ਚ ਮਸਦ ਆਏ ਉਹਦੇ ਤੋਂ ਹੁਣ ਆਏ ਆ ਇਦਾਂ ਮੋਟਾ ਨਹੀਂ ਪਈ ਦੀ ਸਰ ਲੋਕ ਆਪਣਾ ਮੀਦਵਾ ਲੱਭਦੇ ਜਿਹੜਾ 24 ਘੰਟੇ ਲੋਕਾਂ ਦੇ ਵਿੱਚ ਦੇਵੇਂ ਉਹ ਲੋਕ ਇਹ ਦੇਖ ਰਹੇ ਕਿ ਸਰਦਾਰ ਭਗਵੰਤ ਸੇਮਾਨ ਜੀ ਦੀ ਸਰਕਾਰ ਨੇ ਹੁਣ ਤੱਕ ਕੀ ਕੀਤਾ ਪਿਛਲੀ ਵਾਰ ਲੋਕ ਸਭਾ ਚੋੜਾ ਤੁਹਾਨੂੰ 20000 ਵੋਟਾਂ ਪਈਆਂ ਸੀ ਇਸ ਵਾਰ ਕਿੰਨੀਆਂ ਕ ਸਮਝ ਜਾ ਤੁਸੀਂ ਸਰ ਜਿੱਥੇ ਦੇ ਮੈਂ ਤੁਹਾਨੂੰ ਕਿਹਾ ਪਿਛਲੀ ਵਾਰ ਜਿਹੜਾ ਤੁਹਾਨੂੰ ਵੀ ਪਤਾ ਕਿ ਉਦੋਂ ਪਾਰਟੀ ਤੇ ਸੰਕਟ ਸੀਗਾ ਉਦੋਂ ਪਾਰਟੀ ਬਚਾਈ ਉਦੋਂ ਦੇ ਸਰ 20 ਦਾ ਸੱਟਾ ਦਿੱਤਾ ਸੀਗਾ ਉਦੋਂ ਜਿਹੜਾ ਜਿਹੜਾ ਸੱਟਾ ਦਿੱਤਾ ਸੀ ਅਸੀਂ ਉਹਦਾ ਰਿਜ਼ਲਟ ਤੁਸੀਂ ਬਾਈਚ ਦੇਖ ਲਿਆ ਮਾਝਾ ਕਿੰਨਾ ਟੌਪ ਦਾ ਆ ਐ ਕਾਹੀ ਜਿੱਤ ਦੇ ਔਰ ਬਹੁਤ ਵੱਡੀ ਲੀਡ ਤੇ ਜਿੱਤਾਂਗੇ ਤੁਹਾਡੇ ਸਾਹਮਣੇ ਅਫਜ਼ਲ ਸਾਹਿਬ ਕਹਿੰਦੇ ਆ ਕਿ ਇੱਕ ਮੌਕਾ ਅਮਰੀਕ ਸਰਾਲ ਤੋਂ ਮੰਗਦੇ ਹੋਏ ਕਹਿੰਦੇ ਆ ਕਿ ਅਮਰੀਕ ਸਰ ਦਾ ਨਕਸ਼ਾ ਬਦਲ ਦਿਆਂਗੇ ਅੱਛਾ ਜੀ ਮੈਂ ਕਹਿੰਦਾ ਜੀ ਇਹੀ ਤੇ ਗੱਲ ਹੈ ਜਿਹੜਾ ਬੀਜੇਪੀ ਦਾ ਲੀਡਰ ਹੁੰਦਾ ਜੇਤਲੀ ਸਾਹਿਬ ਵੀ ਕਹਿੰਦੇ ਵੀ ਉਹਦੇ ਨਾਨਕੇ ਅੰਬਸਰ ਪੁਲੀ ਸਾਹਿਬ ਵੀ ਕਹਿੰਦੇ ਵੀ ਉਹਦੀ ਰਿਸ਼ਤੇਦਾਰੀ ਅੰਬਸਰ ਉਹ ਕਹਿੰਦੇ ਆ ਨਕਸ਼ਾ ਬਦਲ ਦਾਂਗੇ ਪਿਓ ਦੇ ਪੁੱਤ ਇਦਾਂ ਦੇ ਆ ਜਿੱਦਾਂ ਰਿਜ਼ਲਟ ਆਉਂਦਾ ਉਦੋਂ ਜਹਾਜ਼ ਤੇ ਚੜ ਜਾਂਦੇ ਆ ਮੁੜ ਕੇ ਕਦੀ ਅੰਬਸਰ ਦੀ ਆ ਸਰ ਔਰ ਪੁਲੀ ਸਾਹਿਬ ਪੰਜ ਬੰਦਿਆਂ ਨੂੰ ਨਹੀਂ ਮਿਲੇ ਨਕਸ਼ਾ ਹੀ ਬਦਲਣਾ ਆਪਣੇ ਕਿਤੇ ਬੁਰਕੇ ਹੱਥ ਪੈ ਦੀ ਦਿਖਾ ਦੇਗਾ ਤੁਮ ਬਸ ਜੀਓ ਉਹ ਵੀ ਨਹੀਂ ਦਿਖਾਉਂਦੇ ਨੰਬਰ ਸਰ ਲੈਣੇ ਪਿਛਲੀ ਵਾਰੀ ਹਰਦੀਪ ਪੂਰੀ ਨੂੰ ਹਰਾਇਆ ਤੇ ਉਹਨਾਂ ਨੂੰ ਕੈਬਨਟ ਮੰਤਰੀ ਬਣਾ ਦਿੱਤਾ ਇਸ ਵਾਰ ਇਹ ਲੋਕਾਂ ਦੇ ਧਿਆਨ ਦੇ ਵਿੱਚ ਰਹੂਗਾ ਕਿ ਕਰਨਜੀਤ ਸੰਧੂ ਉਹਨੇ ਵੀ ਮੰਤਰੀ ਬਣ ਸਕਦੇ ਨੇ ਤੇ ਉਹ ਆਪਣੀ ਵੋਟ ਇਸ ਹਿਸਾਬ ਨਾਲ ਸਰ ਗੱਲ ਇਹ ਹਰਦੀਪ ਪੂਰੀ ਉਹਨਾਂ ਨੂੰ ਮੰਤਰੀ ਬਣਾਇਆ ਮੇਰਾ ਸ਼ਹਿਰ ਲਈ ਕੀ ਕੀਤਾ ਉਹਨਾਂ ਨੇ ਅੰਮ੍ਰਿਤ ਸਰ ਲਈ ਕੀ ਕੀਤਾ ਪੁਲੀ ਸਾਹਿਬ ਨੇ ਵੋਟਾਂ ਅੰਬਸਰ ਤੋਂ ਲਗਾਈ ਮੇਰਾ ਖਿਆਲ ਉਹ 50 ਸਾਲਾਂ ਦੇ ਵਿੱਚ ਪੰਜ ਬੰਦਿਆਂ ਤੋਂ ਦੀ ਮਿਲੇ ਅੰਬਸਰ ਦੇ ਕੋਈ ਕੰਮ ਨਹੀਂ ਕੰਮ ਦੀ ਗਾਂ ਦੀ ਗੱਲ ਹੈ ਕਿ ਇਹਨੂੰ ਮਿਲਵਦੀ ਮੰਤਰੀ ਬਣਨਾ ਨਾ ਮੜਨਾ ਇੱਕ ਵੱਖਰੀ ਗੱਲ ਹੈ ਸਵਾਲ ਤੇ ਹੈ ਕਿ ਉਹਨਾਂ ਨੇ ਸ਼ਾਇਦ ਲਈ ਕੀ ਕੀਤਾ ਸੋ ਸਾਡੇ ਲੋ ਉਹ ਸੰਧੂ ਸਾਹਿਬ ਨੂੰ ਕੀ ਬਣਾਉਂਦੇ ਆ ਕੀ ਦੀ ਬਣਾਉਂਦੇ ਗੱਲ ਅੰਮ੍ਰਿਤਸਰ ਦੀ ਹੈ ਅੰਮ੍ਰਿਤਸਰ ਦਾ ਭਲਾ ਜਿਹੜਾ ਪਹਿਲਾਂ ਵੀ ਹੋਇਆ ਬੀਜੇਪੀ ਕੋ ਹੋਰ ਵੀ ਨਹੀਂ ਹੋਗਾ ਐਤਕਾ ਮਲੇ ਸਰਦਾਰ ਭਗਵੰਤ ਸਿੰਘ ਬਾਣ ਜੀ ਦੀ ਸਰਕਾਰ ਦੀਆਂ ਜਿਹੜੀਆਂ 2 ਸਾਲ ਦੀਆਂ ਪ੍ਰਾਪਤੀਆਂ ਉਨਾਂ ਦੇ ਸੱਤੇ ਬੋਟਵਾਂ ਮੈਂਬਰਸਰ ਵਾਸਤੇ ਕੀ ਲੈ ਕੇ ਆਉਂਗੇ ਕੀ ਪ੍ਰੋਜੈਕਟ ਦੋਗੇ ਤੁਹਾਡੇ ਵੱਲੋਂ ਕੀ ਪਹਿਲ ਸਰ ਅਸੀਂ ਬਲਤ ਜਿਹੜਾ ਸਭ ਤੋਂ ਪਹਿਲਾਂ ਤਾਂ ਦੇਖੋ ਬਾਰਡਰ ਦਾ ਇਰੀਆ ਬਾਰਡਰ ਦੇ ਵਿੱਚ ਜਿੱਦੋਂ 47 ਪਾਕਿਸਤਾਨ ਦੀ ਵੰਡ ਹੋਈ ਸਭ ਤੋਂ ਵੱਧ ਸਾਡੀਆਂ ਕੁਰਬਾਨੀਆਂ ਹੋਈਆਂ 65 ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ 71 ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ ਕਾਰਗਲ ਦੀ ਜੰਗ ਸਾਡੀਆਂ ਕੁਰਬਾਨੀਆਂ ਹੋਈਆਂ ਜਦੋਂ ਆਤਵਾਦ ਆਇਆ ਉਦੋਂ ਅਸੀਂ ਮਰੇ ਜਦੋਂ ਨਸ਼ਾ ਆਇਆ ਉਦੋਂ ਅਸੀਂ ਮਰੇ ਸਾਤਾਨੂੰ ਮਿਲਿਆ ਕਿ ਕੁਛ ਦੀ ਮਿਲਿਆ ਸਾਡੀ ਇੰਡਸਟਰੀ ਚੱਲੇਗੀ ਸਭ ਤੋਂ ਪਹਿਲਾ ਮਤਲਬ ਹੋਊਗਾ ਕਿ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਜਿਹੜੀ ਆ ਉਹਨੂੰ ਲੈ ਕੇ ਆਵਾਂਗੇ ਟ੍ਰੇਡ ਜਿਹੜਾ ਉਹਨੂੰ ਜਿਹੜਾ ਮਜ਼ਬੂਤ ਕਰਾਂਗੇ ਔਰ ਬਾਰਡਰ ਦੇ ਜਿਹੜੇ ਕਿਸਾਨ ਤਕਨੜਿਆਲੀ ਤਾਰ ਦੇ ਨਾਲ ਜਿਹੜੇ ਕਿਸਾਨ ਆ ਉਹਨਾਂ ਦਾ ਬਹੁਤ ਵੱਡਾ ਇੱਕ ਬਹੁਤ ਵੱਡੇ ਮਸਲੇ ਆ ਉਹਨਾਂ ਨੂੰ ਠੀਕ ਕਰਾਂਗੇ ਔਰ ਨਾਲ ਦੀ ਨਾਲ ਜਿਹੜੀ ਗੱਲ ਤੁਸੀਂ ਕੀਤੀ ਆ ਉਹਨਾਂ ਨੇ ਤੇ ਪਤਾ ਨਹੀਂ ਸਟੇਡੀਅਮ ਬਣਾਉਣਾ ਦੀ ਬਣਾਉਣਾ ਪਰ ਆਪਣੀ ਸਰਕਾਰ ਜਿਹੜੀ ਪਹਿਲਾਂ ਹੀ ਅੱਜ ਨਹੀਂ ਮੈਂ ਕਹਿ ਸਕਦਾ ਤੁਹਾਨੂੰ ਆਪਣੇ ਆਪ ਨਜ਼ਰ ਆ ਜੂ ਕਿ ਸਾਲ ਚ ਉਥੇ ਕੀ ਹੋ ਗਿਆ ਮੁੱਖ ਮੰਤਰੀ ਸਾਹਮਣੇ ਕੋ ਗੁਰੂ ਮੰਤਰ ਵੀ ਦਿੱਤਾ ਕਿ ਕਹਿਣਾ ਚਾਹੁੰਗੇ ਕੇਂਦਰ ਚ ਕਾਂਗਰਸ ਨੇ ਮੁੱਖ ਮੰਤਰੀ ਸਾਹਿਬ ਨੇ ਗੁਰੂ ਮੰਤਰ ਦਿੱਤਾ ਕਿ ਅਗਲੇ ਜਿਹੜੇ ਪੌਣੇ 2 ਮਹੀਨੇ ਇਹਨਾਂ ਚ ਘਰ ਨਹੀਂ ਜਣਾ ਰਾਤ ਦਿਨ ਸਾਰਿਆਂ ਦੇ ਕੰਮ ਕਰਨਾ 24 ਘੰਟੇ ਕੰਮ ਕਰਕੇ ਜਿਹੜਾ ਉਹ ਜਿੱਤ ਪ੍ਰਾਪਤ ਕਰਕੇ ਆਉਣਾ ਇਹ ਸਾਨੂੰ ਗੁਰੂ ਮੰਤਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਇਹ ਸਵਾਲ ਪੁੱਛਦਾ ਮੈਂ ਬਾਵਾਸ ਨੇ ਮੈਨੀਫੈਸਟੋ ਜਾਰੀ ਕੀਤਾ ਕਿਸਾਨਾਂ ਦਾ ਦਿੱਲੀ ਵਾਲ ਕੀਤਾ ਕਿਸਾਨਾਂ ਦਾ ਮੈਨੀਫੈਸਟੋ ਉਹ ਇਹ ਦੱਸੋ ਕਾਂਗਰਸ ਨੇ ਕਿੰਨੀ ਵਾਰ ਕੀਤਾ ਜਦੋਂ ਜਦੋਂ ਇਲੈਕਸ਼ਨ ਹੁੰਦੀ ਹੈ ਉਹ ਜਦੋਂ ਜਦੋਂ ਸਾਝੇ ਜਦੋਂ ਇਲੈਕਸ਼ਨ ਆਉਂਦੀ ਹੈ ਕਾਂਗਰਸ ਉਹਦੋਂ ਆਪਣਾ ਮੈਨੀਫੈਸਟੋ ਜਾਰੀ ਕਰਦੀ ਮੈਨੂੰ ਇਹ ਦੱਸੋ ਵੀ ਲਾਗੂ ਕਿਦੋਂ ਹੋਇਆ ਕੋਈ ਗੱਲ ਨਹੀਂ ਉਹ ਕਰਦੀ ਹੈ ਤੇ ਕਦੀ ਜਦੋਂ ਸਾਨੂੰ ਕੀ ਪਾਰਟੀ ਇਲੈਕਸ਼ਨ ਪੰਜਾਬ 'ਚ ਨਹੀਂ ਆ ਜੀ ਪੰਜਾਬ ਪੰਜਾਬ 'ਚ ਸੱਤ ਤੇ 13 ਦੀ 13 ਤੇ ਲਾੜੇ ਪੰਜਾਬ ਚ ਕਿੱਥੇ ਸਾਡੇ ਬਾਟਰ ਦੇ ਜਿੱਥੇ ਬਾਟਰ ਭਾਲੀ ਬਾਟਰ ਵਪਾਰ ਸੋਲਣਾ ਮਸਲਾ ਤੁਸੀਂ ਕਰੋਗੇ ਕਿਉਂਕਿ ਸਾਡੇ ਖੁਸ਼ਕਾ ਖੁਸ਼ਕ ਬੰਦਲ ਦਾ ਸਾਡੇ ਛਾਟੇ ਦੇ ਵਿੱਚ ਅਸੀਂ ਉਹਨੂੰ ਮਜ਼ਬੂਤ ਕਰਾਂਗੇ ਤਾਂ ਜੋ ਸਾਡਾ ਸਾਡਾ ਵਪਾਰ ਦੇਣਾ ਉਹ ਏਸ਼ੀਆ ਸਾਰੀ ਏਸ਼ੀਆ ਦੀ ਮੰਡੀ ਦੇ ਵਿੱਚ ਜਿਹੜਾ ਹੋ ਸਕੇ